ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਉਣ ਜਾ ਰਹੇ ਹਾਂ ਭਰਵੀਂ ਸ਼ਿਮਲਾ ਮਿਰਚ, ਜਿਸ ਨੂੰ ਪਹਾੜੀ ਮਿਰਚ ਵੀ ਕਿਹਾ ਜਾਂਦਾ। ਸੋ ਪਹਿਲਾਂ ਉਬਲੇ ਹੋਏ ਆਲੂ ਲਾਂਗੇ ਦੋ ਤੋਂ ਚਾਰ, ਤੇ ਨਾਲ ਹੀ ਦੋ ਤਿੰਨ ਟਮਾਟਰਾਂ ਦੀ ਪਿਊਰੀ ਤੇ ਨਾਲ ਬਰੀਕ ਬਰੀਕ ਪਿਆਜ਼। ਸੋ ਸਟਾਰਟ ਕਰਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਫਰਾਈ ਪੈਨ 'ਚ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਵਿੱਚ ਆਪਾਂ ਪਾਵਾਂਗੇ ਅਦਰਕ ਤੇ ਲਸਣ, ਇਹ ਦੋਨੇ ਚੀਜ਼ਾਂ ਪਾ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਉਹੀ ਬਰੀਕ ਕੀਤੇ ਹੋਏ ਪਿਆਜ਼। ਇਹ ਇਹ ਪਿਆਜ਼ ਨੂੰ ਆਪਾਂ ਪਾ ਲਾਂਗੇ। ਇਹਨੂੰ ਭੁੰਨਣ ਤੋਂ ਬਾਅਦ ਨਾਲ ਹੀ ਪਾ ਦਾਂਗੇ ਟਮਾਟਰ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਫੁੱਲ ਫਲੇਮ ਦੇ ਉੱਤੇ, ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਆਪਾਂ ਬੇਸਿਕ ਮਸਾਲੇ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਜਦੋਂ ਮਸਾਲੇ ਪਾਣੇ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ, then ਇਹਦੇ 'ਚ ਪਾਵਾਂਗੇ ਗਰਮ ਮਸਾਲਾ, ਲਾਲ ਮਿਰਚ ਤੇ ਨਾਲ ਹਲਦੀ। ਇਹ ਸਿਰਫ ਬੇਸਿਕ ਮਸਾਲੇ ਇਹਦੇ ਵਿੱਚ ਜਾਣਗੇ। ਤੇ ਇਸ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਰਿਲੀਜ਼ ਹੋਣ ਤੱਕ ਇਹਨੂੰ ਭੁੰਨ ਲਾਂਗੇ। ਜਿਵੇਂ ਆਪਾਂ ਮਸਾਲਾ ਭੁੰਨਦੇ ਹਾਂ, ਉਹਨੂੰ ਉਸੇ ਤਰ੍ਹਾਂ ਭੁੰਨਣਾ। ਤੇ ਨਾਲ ਹੀ ਜਿਹੜੇ ਆਪਾਂ ਆਲੂ ਉਬਾਲੇ ਸੀ, ਉਹਨਾਂ ਨੂੰ ਮੈਸ਼ ਕਰ ਲਵਾਂਗੇ। ਚੰਗੀ ਤਰ੍ਹਾਂ ਮੈਸ਼ ਕਰਕੇ ਉਹ ਆਲੂ ਵੀ ਇਹਦੇ ਵਿੱਚ ਪਾ ਦਾਂ, ਕਿਉਂਕਿ ਇਹਨਾਂ ਦੀ ਹੀ ਸਟਫਿੰਗ ਆਪਾਂ ਸ਼ਿਮਲਾ ਮਿਰਚ ਭਰਨੀ ਹੈ। ਸੋ ਚੰਗੀ ਤਰ੍ਹਾਂ ਜਿਹੜਾ ਇਹ ਹੈ ਮਸਾਲਾ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਇਸ ਨੂੰ ਆਪਾਂ ਵਿੱਚ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ ਭੁੰਨਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਆਪਣਾ ਇਹਦਾ ਲੂਣ ਮਿਰਚ ਚੈੱਕ ਕਰ ਲਵਾਂਗੇ। ਅਗਰ ਘੱਟ ਵੱਧ ਹੈਗਾ ਤਾਂ ਹੁਣ ਇਸ ਟਾਈਮ ਪੈ ਸਕਦਾ ਹੈ, ਕਿਉਂਕਿ ਬਾਅਦ ਵਿੱਚ ਇਹਦੇ 'ਚ ਲੂਣ ਜਾਂ ਮਿਰਚਾਂ ਵੱਧ ਘੱਟ ਨਹੀਂ ਪਾਈਆਂ ਜਾ ਸਕਦੀਆਂ। ਸੋ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਸ ਨੂੰ ਭੁੰਨ ਲੈਣਾ ਹੈ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹ ਜਿਹੜੀ ਸਟਫਿੰਗ ਹੈ, ਇਸ ਨੂੰ ਫਿਰ ਆਪਾਂ ਠੰਡੀ ਕਰਾਂਗੇ। ਇਹਨਾਂ ਨੂੰ ਗਰਮ ਗਰਮ ਇਸ ਸਟਫਿੰਗ ਨੂੰ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਨਹੀਂ ਭਰਨਾ ਹੈਗਾ। ਇਸ ਨੂੰ ਚੰਗੀ ਤਰ੍ਹਾਂ ਦਾ ਲੂਣ ਚੈੱਕ ਕਰਕੇ ਉਸ ਤੋਂ ਬਾਅਦ ਗੈਸ ਆਪਾਂ ਬੰਦ ਕਰ ਦਾਂਗੇ, ਆਪਣਾ ਇੰਡਕਸ਼ਨ ਬੰਦ ਕਰ ਦਾਂਗੇ, then ਇਹਨੂੰ ਠੰਡਾ ਹੋਣ ਦਾਂਗੇ। ਤੇ ਹੁਣ ਲਵਾਂਗੇ ਆਪਾਂ ਸ਼ਿਮਲਾ ਮਿਰਚ, ਇਹਨੂੰ ਅੱਧ ਵਿੱਚੋਂ ਕੱਟ ਕਰਕੇ ਆਪਾਂ ਇਹਦੇ ਵਿੱਚ ਜਿਹੜੀ ਇਹੀ ਆਲੂਆਂ ਦੀ ਸਟਫਿੰਗ ਭਰਾਂਗੇ। ਤੁਸੀਂ ਵੇਖ ਰਹੇ ਹੋ ਕਿ ਆਪਾਂ ਸਟਫਿੰਗ ਸਾਰੀ ਚੰਗੀ ਤਰ੍ਹਾਂ ਭਰ ਲਈ, ਬਟ ਬੀ ਸ਼ੋਰ ਜਿਹੜੀ ਸਟਫਿੰਗ ਆ ਉਹ ਠੰਡੀ ਹੋ ਜਾਣੀ ਚਾਹੀਦੀ ਹੈ। ਫਿਰ ਲਵਾਂਗੇ ਆਪਣਾ ਫਰਾਈ ਪੈਨ ਤੇ ਇਹਦੇ ਵਿੱਚ ਇੱਕ ਇੱਕ ਕਰਕੇ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਇੱਕ ਇੱਕ ਕਰਕੇ ਭੁੰਨਾਂਗੇ। ਸੋ ਰੈਡੀ ਹੈ ਜੀ ਆਪਣੀ ਭਰਵੀਂ ਸ਼ਿਮਲਾ ਮਿਰਚ। ਸੋ ਬਣਾਓ, ਖਾਓ ਔਰ ਆਪਣਿਆਂ ਨੂੰ ਖਵਾਓ। ਸੋ ਦੱਸਣਾ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।